ਬਾਪੂ ਜੀ, ਕਈ ਵਾਰੀ ਸਾਡੀ ਆਂਟੀ ਕਹਿ ਦਿੰਦੀ ਵੀ ਆਹ ਸਮਾਨ ਲੈ ਕੇ ਆਉਣਾ ਹੈਨਾ, ਐਡੀ ਲਿਸਟ ਬਣਾ ਕੇ ਦੇ ਦਿੰਦੀ ਹੈ।
ਹਾਂਜੀ। ਹਾਂਜੀ ਹਾਂਜੀ।
ਉੱਥੇ ਜਾ ਕੇ ਕਈ ਚੀਜ਼ਾਂ, ਕਈ ਵਾਰੀ ਪੈਸੇ ਨਹੀਂ ਹੁੰਦੇ ਜੇਬ 'ਚ, ਕਈ ਵਾਰੀ ਆ ਕੇ ਝੂਠ ਮਾਰਦੇ, ਕਈ ਵਾਰੀ ਸਾਨੂੰ ਚੇਤਾ ਭੁੱਲ ਜਾਂਦਾ।
ਇਹ ਭੁੱਲ ਵੀ ਜਾਂਦਾ ਜੀ।
ਕਈ ਫਿਰ ਚੇਤਾ ਘਰੇ ਆਂਟੀ ਨੂੰ ਕਿਵੇਂ ਸਮਝਾਉਂਦੇ ਵੀ ਮੈਨੂੰ ਐ?
ਮੈਂ ਇੰਨੀਆਂ ਚੀਜ਼ਾਂ ਭੁੱਲ ਭੁੱਲ ਗਈ ਜਾਂ ਪੈਸੇ ਮੁੱਕ ਗਏ ਥੋੜੇ।
ਕਹਿੰਦੇ ਨਹੀਂ?
ਭਲਾ ਤਾਂ ਮਾਰਨਾ ਹੀ ਭਲਾ ਤਾਂ ਮਾਰਨਾ ਹੀ ਪੈਂਦਾ।
ਹਾਂਜੀ, ਕੀ ਮਾਰਨਾ ਪੈਂਦਾ?
ਭਲਾ ਕੋਈ ਨਾ ਕੋਈ ਮਾਰ।
ਭਲਾ ਅੱਛਾ, ਝੂਠ ਝਾੜ ਹੈ। ਐਵੇਂ ਤੁਸੀਂ ਐਵੇਂ ਹੀ ਕਰਦੇ ਹੋ ਘਰੇ ਹੈ?
ਠੀਕ ਹੈ ਜੀ, ਵਧੀਆ।
ਇਹ ਰੁੱਸ ਕੇ ਗਈ ਹੈ।
ਕਿਵੇਂ ਕੀ ਗਈ ਆ?
ਇਹ ਰੁੱਸ ਕੇ ਗਈ ਘਰ ਵਾਲੀ।
ਰੁੱਸ ਗਈ?
ਹਾਂਜੀ, ਬਸ ਉਹੀ।
ਕਿਉਂ? ਉਹ ਕਿਵੇਂ ਕੁਛ ਕਿਹਾ ਹੋਣਾ, ਐਵੇਂ ਕਿਵੇਂ ਰੁੱਸ ਗਈ?
ਨਹੀਂ, ਕਿਹਾ ਨਹੀਂ।
ਆ ਜਾਓ ਆ ਜਾਓ, ਐ ਕਿਵੇਂ ਚੱਲੇ ਹੋ? ਐ ਨਹੀਂ ਜਾਣ ਦੇਣਾ। ਮੈਨੂੰ ਦੱਸੋ ਕਿਉਂ ਰੁੱਸ ਗਈ ਸਾਡੀ ਭਰਜਾਈ?
ਨਹੀਂ, ਉਹ ਰਜਾਮੰਦੀ ਨਹੀਂ ਵੀ ਮਾੜਾ ਮੋੜ ਤਾਂ।
ਰਜਾਮੰਦੀ ਨਾਲ ਰੁੱਸ ਗਈ ਆ? ਪਹਿਲੀ ਵਾਰੀ ਵੇਖਿਆ ਵੀ ਕੋਈ ਰਜਾਮੰਦੀ ਨਾਲ ਰੁੱਸਦਾ। ਬਾਪੂ ਜੀ, ਤੁਸੀਂ ਦੱਸੋ ਮਾੜਾ ਜਿਹਾ।
ਹੁਣ ਇਹਨੂੰ ਪੁੱਛੋ ਜੀ।
ਹਾਂਜੀ,
ਇਹਦੀ ਸਾਲੀ ਆ ਯਾਰ।
ਅੱਛਾ, ਅਸੀਂ ਸਾਲੀ ਤੁਹਾਡੀ ਤੇ ਸਮਝਾਓ ਸਾਧੂ ਸਾਹਿਬ ਨੂੰ।
ਸਾਧੂ ਸਾਹਿਬ ਦੱਸੇ ਕੁਛ।
ਨਹੀਂ, ਦੱਸਦੇ ਤਾਂ ਹੈ ਨਹੀਂ ਬਾਈ ਜੀ, ਵੇਖ ਲਓ ਹਨਾ। ਚਲੋ ਮੈਂ ਕਹਿ ਦੇਣਾ ਭਾਬੀ ਜੀ ਨੂੰ, ਮੈਂ ਮਿਹਨਤ ਕਰੂੰਗਾ ਕਿ ਸਾਡੇ ਸਾਡੇ ਭਰਾ 'ਚ ਕੋਈ ਕਸੂਰ ਨਹੀਂ ਹੈ ਤੇ ਆ ਜਾਓ, ਕੋਈ ਨਹੀਂ ਹਨਾ।
ਨਹੀਂ, ਮਾੜਾ ਮੋੜ ਤਾਂ ਫਿਰ ਹੋਈ ਜਾਂਦਾ। ਹਾਂ ਆ ਨਹੀਂ, ਆਪਾਂ ਐ ਤਾਂ ਆ ਜਾਓ।
ਹਾਂ, ਕਹਿੰਦੇ ਹੋ?
ਹਾਂ, ਐ ਤਾਂ ਨਹੀਂ ਵੀ
ਹਾਂ, ਸਾਂਢੂ ਸਾਹਿਬ ਦੀ ਮਿਹਨਤ ਕਰ ਲਓ, ਸਾਂਢੂ ਸਾਹਿਬ ਲੈ ਆਉਣਗੇ।
ਹੁਣ ਲਿਆ ਕੇ ਦੇ ਦਿਆਂਗੇ ਜੀ।
ਲਿਆ ਦੇ। ਚਲੋ ਮੈਂ ਆਪਦੇ ਸਾਂਢੂ ਸਾਹਿਬ ਨੂੰ ਮਿਹਨਤ ਕਰਦਾ, ਕਿਰਪਾ ਕਰਕੇ ਮੋੜੋ, ਰੋਟੀ ਪੱਕਦੀ ਕਰੋ।
ਹਾਂ, ਬੇਨਤੀ
ਹੈਂ, ਬੇਨਤੀ ਕਰਦੇ ਹਾਂ।
ਕਰਦੇ ਕਰਦੇ।
ਹਾਂਜੀ ਬਾਈ ਜੀ, ਕਿਵੇਂ ਤੁਸੀਂ ਭੱਜਦੇ ਕਿਉਂ ਸੀ ਮੈਨੂੰ ਦੱਸੋ?
ਠੀਕ ਹੈ ਜੀ, ਵਧੀਆ ਜੀ। ਨਹੀਂ ਭੱਜਦੇ ਤਾਂ ਨਹੀਂ।
ਨਹੀਂ ਭੱਜੇ ਕਿਉਂ, ਮੈਨੂੰ ਐ ਦੱਸੋ।
ਕਿਵੇਂ ਤੇ ਭੱਜਦਾ?
ਹਾਂ, ਦੱਸ, ਸੱਚੀ ਦੱਸੋ ਭੱਜੇ ਕਿਉਂ?
ਨਹੀਂ।
ਨਹੀਂ, ਮੈਂ ਪੁਲਿਸ ਵਾਲਾ ਨਹੀਂ ਭਾਈ ਸਾਹਿਬ, ਮੈਂ ਆਮ ਬੰਦਾ ਹਾਂ ਬਿਲਕੁਲ ਪਿੰਡ ਦਾ, ਤੁਹਾਡੇ ਵਰਗਾ। ਅਰੇ ਮਾੜਾ ਜਿਹਾ ਮਾਂ ਮੂੰਹ ਤਾਂ ਚੱਕ ਕੇ ਗੱਲ ਕਰੋ। ਅੱਛਾ,
ਇਹ ਪੁੱਛ ਲੋ ਜੀ।
ਇਹਨੂੰ ਤਾਂ ਪੁੱਛ ਹੀ ਲਊਂਗਾ, ਉਹ ਤਾਂ ਮੁੱਛਾਂ ਕੁੰਡੀਆਂ ਕਰੀ ਬੈਠਾ। ਅੱਛਾ, ਮੈਂ ਤਾਂ ਵੈਸੇ ਪੁੱਛਣਾ ਸੀ, ਤੇ ਤੁਹਾਡੇ ਵਿਆਹ ਦੀ ਵੀਡੀਓ ਬਣੀ ਮੂਵੀ ਹੈ?
ਠੀਕ ਹੈ ਜੀ। ਹਾਂਜੀ ਹਾਂਜੀ।
ਉੱਥੇ ਤਾਂ ਨਹੀਂ ਭੱਜੇ ਸੀ ਜਿੱਥੋਂ ਭੱਜਣਾ ਚਾਹੀਦਾ ਸੀ ਹੈ?
ਨਹੀਂ। ਠੀਕ ਹੈ।
ਇਹ ਆ ਸਾਡੀ ਮੂਵੀ ਵੇਖ ਕੇ ਭੱਜਦੇ ਹੋ ਹੈ? ਕਿੱਡੇ ਖੁਸ਼ ਨੇ ਨਾ। ਬਾਈ ਜੀ, ਤੁਹਾਨੂੰ ਲਿਸਟ ਦੇ ਦਿੱਤੀ ਘਰ ਵਾਲੀ ਨੇ, ਸਾਡੀ ਭਰਜਾਈ, ਸਤਿਕਾਰਯੋਗ ਭਰਜਾਈ ਨੇ, ਕੁਝ ਚੀਜ਼ਾਂ ਤੁਸੀਂ ਜਾਣ ਕੇ ਨਹੀਂ ਲਿਆਂਦੀਆਂ।
ਅੱਛਾ ਜੀ। ਹਾਂਜੀ। ਮੈਂ ਉਹ ਸਿੰਗਲ ਆ ਜੀ।
ਅੱਛਾ, ਵਿਆਹ ਕਰਾਏ
ਨਾ ਜੀ।
ਮੇਰੇ ਲਈ ਕਰੇ ਕੈਮਰਾ। ਮੈਂ ਜਿੰਨੇ ਪਿੰਡਾਂ 'ਚ ਇਹਨਾਂ ਦਿਨਾਂ 'ਚ ਜਾ ਰਿਹਾ ਨਾ, ਮੈਨੂੰ ਛੜੇ ਬੜੇ ਮਿਲ ਰਹੇ ਨੇ। ਕੁਆਰੇ ਤਾਂ ਇਹਨਾਂ ਨੂੰ ਕਹਿ ਨਹੀਂ ਸਕਦੇ ਜਿੰਨੀ ਇਹਨਾਂ ਦੀ ਚਿੱਟੀ ਦਾੜੀ ਹੈ। ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਬਿਲਕੁਲ ਠੀਕ ਠਾਕ।
ਹਟੋ। ਇਹ ਮੈਂ ਪਹਿਲਾਂ ਪਹਿਲਾਂ ਨਾ ਸ਼ਹਿਰਾਂ 'ਚ ਤਾਂ ਕਾਲੀਆਂ ਕਰਦੀਆਂ ਦਾੜੀਆਂ ਵੇਖੀਆਂ ਸੀ, ਆ ਪਿੰਡਾਂ 'ਚ ਕੀ ਚੱਕਰ ਪੈ ਗਿਆ, ਦਾੜੀਆਂ ਤੁਸੀਂ ਵੀ ਕਾਲੀਆਂ ਬੜੀਆਂ ਕਰਨ ਲੱਗੇ?
ਜਵਾਨੀ ਹੋਣਾ ਹੀ ਅਸਲ ਤਾਂ।
ਅੱਛਾ, ਜਵਾਨੀ ਹੋਣ ਆਈ ਆ। ਜਵਾਨੀ ਹੋਣ ਆਈ ਕਿ ਮਹਿੰਦੀ ਹੋਣ ਆਈ ਹੈ? ਇਹ ਨਾ ਪਿੰਡ ਸ਼ਹਿਰਾਂ 'ਚ ਲੇਟ ਪਹੁੰਚੀ ਹੈ। ਹਾਂਜੀ, ਲੈ ਤੁਸੀਂ ਨਾਲ ਚੰਗੇ ਭਲੇ ਬੈਠੇ, ਤੁਹਾਨੂੰ ਕੀ ਹੋ ਗਿਆ ਜੇ ਕਾਲੀ ਨਹੀਂ ਕੀਤੀ ਤਾਂ?
ਹੁਣ ਮਨ
ਤੁਹਾਡੀ ਵੀ ਤਾਂ ਮੁੱਛ ਖੜੀ ਹੈ, ਇਹ ਤਾਂ ਨਹੀਂ ਵੀ ਮਹਿੰਦੀ 'ਚ ਕੋਈ ਕੋਈ ਚੁੰਡੀ ਹੁੰਦੀ ਵੀ ਐ ਖੜੀ ਕਰ ਦਿੰਦੇ।
ਕੋਈ ਨਹੀਂ ਹੁੰਦਾ ਤਾਂ ਮਨ ਦੀ ਆਪਦੀ।
ਸਮਝਾਓ ਫਿਰ ਇਹਨਾਂ ਨੂੰ ਬਾਈ ਹੋਰਾਂ ਨੂੰ,
ਇਹਨਾਂ ਨੂੰ ਸਮਝਾਈਦਾ ਨਹੀਂ ਹਟਦੇ,
ਇਹਨਾਂ ਨੂੰ ਕਹੋ ਵੀ ਨਾ ਲਾਇਆ ਕਰੋ, ਨਾਲੇ ਪੈਸੇ ਵੇਸਟ ਕਰਦੇ ਹੋ।
ਪੈਸੇ ਬਰਬਾਦ ਕਰਦੇ ਆ।
ਹਾਂਜੀ, ਜਵਾਕ ਤੁਹਾਡੀਆਂ ਮੁੱਛਾਂ ਮੁੱਛਾਂ ਕੱਲੀਆਂ ਕਾਲੀਆਂ ਨੇ, ਕੱਲੀਆਂ ਮੁੱਛਾਂ ਮੁੱਛਾਂ ਕਾਲੀਆਂ ਕੀਤੀਆਂ, ਕਿਆ ਨਹੀਂ ਕੀਤੀ ਥੱਲੇ?
ਜਵਾਕ ਛੋਟਾ ਇਹਦਾ ਅਜੇ। ਹਾਂ, ਫਿਰ ਇੰਨੇ ਕੁ ਵਿਖਾਵਾ ਕਰ ਲੈ।
ਅੱਛਾ, ਇੱਕ ਥੱਲੇ ਰੱਖਿਆ ਸਿਆਣਾ, ਉੱਤੇ ਥੋੜਾ ਜਿਹਾ ਮੁੰਡਾ ਬਣ ਗਿਆ, ਉੱਤੇ ਮੁੰਡਾ।
ਮੁੰਡਾ ਮੁੰਡਾ।
ਆਹ ਤੇ ਤੁਸੀਂ ਤੁਸੀਂ ਤਾਂ ਦੋ ਪਾਸੇ ਹੀ।
ਆਪਾਂ ਦੋਵੇਂ ਪਾਸੇ।
ਹਾਂਜੀ,
ਇਹ ਤਾਂ ਉੱਤੋਂ ਹੀ ਗਏ।
ਇਹ ਤੋਂ ਗਏ। ਬਾਈ ਕਿਵੇਂ ਹੋ, ਕੀ ਕੰਮ ਕਰਦੇ ਹੋ?
ਖੇਤੀਬਾੜੀ ਕਰਦੇ।
ਮੈਨੂੰ ਤੁਹਾਡੀ ਮੁੱਛ ਤੋਂ ਲੱਗਦਾ ਵੀ ਡਰਾਈਵਰ ਹੋਣੇ ਟਰੱਕ ਦੇ ਨਾ।
ਨਹੀਂ,
ਹੈਗਾ ਨਾ ਆ ਲੈ ਵੇਲੋ, ਮੈਨੂੰ ਪਤਾ ਸੀ ਕੋਈ ਫੜਿਆ ਗਿਆ ਨਾ।
ਵੈਨ ਦਾ
ਇਹ ਬੰਦਾ ਨਾ ਕੰਮਾਂ ਤੋਂ ਫੜਿਆ ਜਾਂਦਾ ਨਾ। ਆਹ ਮੁੱਛ ਜੀ ਐ ਰੱਖੀ ਨਾ, ਮੈਂ ਡਰਾਈਵਰ ਲੱਗਦਾ।
ਆਪਾਂ ਆਲ ਰਾਊਂਡਰ ਸਾਰੇ ਕੰਮ ਹੀ ਕਰਦੇ।
ਅੱਛਾ, ਕਿੱਥੇ ਕਿੱਥੇ ਗੱਡੀ ਲੈ ਕੇ ਗਏ ਹੋ ਤੁਸੀਂ?
ਮੈਂ ਤਾਂ ਨੇੜੇ ਨੇੜੇ ਦੇ ਪਿੰਡਾਂ 'ਚ ਹੀ ਲੈ ਕੇ ਆਈਦੇ ਬੱਚੇ।
ਅੱਛਾ, ਬੱਚਿਆਂ ਲਈ ਉਹ ਬੱਚਿਆਂ ਲਈ ਉਹ ਵੈਨ ਪਾਈ ਆ।
ਸਕੂਲ ਵਾਲੀ ਵੈਨ ਆਈ।
ਬਾ ਹੌਲੀ ਚਲਾਇਆ ਕਰੋ, ਹਾਦਸਿਆਂ ਤੋਂ ਥੋੜਾ ਬਚਾ ਰੱਖਿਆ ਕਰੋ, ਬੱਚੇ ਹੁੰਦੇ ਆ। ਇਹ ਮੁੱਛ ਤਾਂ ਕਿੰਨਾ ਚਿਰ ਲਾਉਣੇ ਆ ਪਹਿਲਾਂ ਮੈਂ ਇਹਨਾਂ ਦੱਸ। ਸਵੇਰੇ ਉੱਠ ਐ ਥੋੜੀ ਐ ਕਿਤੇ ਕੁੰਡੀ ਐ।
ਅਸੀਂ ਤਾਂ ਨਹੀਂ, ਆਪਦੀ ਆਪ ਹੀ ਚੱਕ ਦਿੰਦੇ।
ਮੈਨੂੰ ਦੱਸੋ ਬਾਈ ਜੀ, ਐ ਮੁੱਛ ਖੜੀ ਹੋ ਜਾਂਦੀ ਭਲਾ ਆਪਣੇ ਆਪ?
ਨਹੀਂ, ਆਪਣੇ ਆਪ ਨਹੀਂ ਕਰਨੀ ਪੈਂਦੀ ਹੈ ਜੀ, ਐਂ ਤਾਂ ਕਰਨੀ ਪੈਂਦੀ ਹੈ।
ਐ ਕਰਨੀ ਪੈਂਦੀ ਨਾ। ਆ ਬਾਪੂ ਜੀ ਕਹਿੰਦੇ ਵੇਲੋ, ਤੁਹਾਡਾ ਨਾਂ ਕੀ ਹੈ?
ਲక్ష్ਮਣ ਸਿੰਘ ਹੈ।
ਲక్ష్ਮਣ ਸਿੰਘ। ਤੇ ਆ ਹੁਣ ਮੁੱਛ ਤੇ ਫੇਰ ਆਉਣੇ ਆ। ਇਹ ਬਾਪੂ ਜੀ ਦੱਸਿਓ। ਅੱਛਾ ਇੱਧਰ ਹੋ ਜਾਈਏ, ਤੁਹਾਡੇ ਲਈ ਨਹੀਂ ਆਉਣਾ। ਇਹ ਤਾਂ ਆਪ ਕਾਲੀ ਕੀਤੀ ਫਿਰਦਾ ਬਾਈ ਜੀ। ਆ ਕੀ ਆ? ਇਹ ਤਾਂ ਆਪ ਕਹਿੰਦੇ ਅੱਗ ਲੱਗਣਾ। ਐਂ ਕਿਉਂ ਕਹਿੰਦੇ ਹੋ?
ਇਹ ਜੀਤਾ ਕਹਿੰਦਾ।
ਕੀ ਕਹਿੰਦੇ ਆ ਦੱਸਿਓ ਬਾਈ ਜੀ ਮਾੜਾ ਜਿਹਾ।
ਉਂ ਹੀ ਅੱਗ ਲੱਗਣਾ ਤਾਂ ਇਹਦੇ ਮੁੱਛਾਂ ਕਾਲੀਆਂ ਕਰੀ।
ਨਹੀਂ, ਕਾਹ ਤੋਂ ਅੱਗ ਲੱਗਣਾ ਕਾਹ ਤੋਂ ਕਹਿੰਦੇ?
ਇਹਨੇ ਕਰਤੀਆਂ ਕੱਲ ਜੀ, ਇਹਨੇ ਕਰਤੀਆਂ ਨੀਆਂ।
ਹਾਂਜੀ, ਇਹਦੀਆਂ ਕਾਲੀਆਂ।
ਹਾਂ, ਇਹ ਤਾਂ ਸਵੇਰੇ ਆਪਾਂ ਟੀਵੀ ਤੇ ਆਵਾਂਗੇ। ਇਹਨੇ ਕੀਤੀ ਹੈ ਕਿ ਇਹ ਸਾਰਿਆਂ ਦੀ ਇਹੀ ਕਰਦਾ, ਕਾਲੀ ਚਿੱਟੀ ਕਰਦੀ ਇਹ।
ਅੱਛਾ ਬਾਈ ਦੱਸੋ ਹੁਣ, ਤੂੰ ਗੁੱਸਾ ਤਾਂ ਨਹੀਂ ਕਰਦੇ? ਪਹਿਲਾਂ ਮੈਨੂੰ ਦੱਸ, ਮੈਂ ਦੂਰ ਰਵਾਂ, ਐਵੇਂ ਨਾ ਕਿਤੇ ਮਾਰੋ ਕੁਛ ਹੋ ਨਹੀਂ ਜਾ।
ਗੁੱਸਾ ਨਹੀਂ ਕਰਦੇ।
ਅੱਗ ਲੱਗਣਾ ਕਿਉਂ ਕਹਿੰਦੇ ਤੈਨੂੰ?
ਆ ਇਹਨੇ ਧਰਿਆ ਨਾ।
ਇਹਨੇ ਤੁਸੀਂ ਵੀ ਇਹਦਾ ਧਰਿਆ ਕੋਈ?
ਹੈਂ?
ਇਹਦਾ ਧਰਿਆ ਕੋਈ?
ਨਹੀਂ, ਇਹ ਤਾਂ ਨਹੀਂ ਧਰਿਆ ਗਾ, ਤਾਂ ਇਹਦਾ ਧਰਨਾ ਹੈ।
ਹੂੰ ਧਰਨਾ ਕੀ ਰੱਖਣ ਰੱਖੀ ਅੱਜ ਫਿਰ ਸਰਬ ਸਾਂਝੇ ਲੋਕ ਬੈਠੇ ਆ ਸਾਰੇ ਹਨ, ਪੰਚਾਇਤ ਦੇ ਵਿੱਚ ਧਰੋਗੇ ਪੱਕ ਜਾਵੇ, ਇਹਨਾਂ ਦੇ ਪੋਤਰਿਆਂ ਦਾ ਕਿਹੜਾ ਨਾਂ ਲਵੇ? ਬੋਲੋ ਅੱਜ।
ਨਹੀਂ ਨਹੀਂ, ਹਜੇ ਨਾ ਸੋਚਿਆ ਨਹੀਂ ਗਾ।
ਨਹੀਂ ਨਹੀਂ, ਅੱਜ ਟੀਵੀ ਤੇ ਸਾਰੇ ਵਿੱਚ ਜਾਣਗੇ ਤੇ ਪੱਕਾ ਨਾਂ ਹੋ ਜਾਊਗਾ ਤੁਹਾਡਾ। ਹੁਣ ਅੱਗ ਪ੍ਰਸਿੱਧ ਹੋ ਗਿਆ ਜੇ, ਇਹ ਤਾਂ ਪੱਕੀ ਹੋ ਗਿਆ।
ਹਾਂ, ਇਹਦਾ ਪੱਕਾ ਹੋ ਗਿਆ।
ਪਤਾ ਨਹੀਂ ਅੱਗ ਲਾਉਣੇ ਜੇ ਕਿ ਵੈਸੇ ਅੱਗ ਜੇ। ਇੱਕ ਹੁੰਦਾ ਫੁਰਤੀਲਾ ਬੰਦਾ, ਉਹਨੂੰ ਅੱਗ ਕਹਿੰਦੇ ਹਨਾ। ਹਾਂਜੀ ਭਾਂਬੜ ਸਾਹਿਬ ਆਇਓ ਮੜੇ ਆ।
ਸਾਡਾ ਭਾਂਬੜ।
ਆ ਜਾਓ ਬਾਈ ਜੀ, ਆ ਜਾਓ। ਕੈਸੇ ਕੈਸੇ ਖਤਰਨਾਕ ਨਾਂ ਯਾਰ, ਅੱਗ ਭਾਂਬੜ। ਬਾਈ ਜੀ ਦੱਸਿਓ ਭਾਂਬੜ ਕਾ
ਆਹ ਤਾਂ ਭਾਂਬੜੇ ਹੀ ਆਏ, ਸਾਨੂੰ ਵੀ ਨਹੀਂ ਪਤਾ ਹੈਗਾ, ਪੁਰਾਣਾ ਹੀ ਆਖੀ ਜਾਂਦੇ।
ਪੁਰਾਣਾ ਕਹਿੰਦੇ ਐਂ ਕੋਈ
ਹਾਂ, ਆਹ ਸਾਡਾ ਬੁੜਾ ਖੜਾ, ਉਹਨੂੰ ਪੁੱਛ ਲਓ ਭਾਂਬੜ ਬਾਰੇ, ਸਾਨੂੰ ਤਾਂ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ ਭਾਂਬੜ ਕਾ ਤੋਂ? ਨਹੀਂ ਕੁਛ ਤਾਂ ਹੋਣਾ ਨਾ ਭਾਂਬੜ।
ਪਤਾ ਨਹੀਂ
ਭਾਂਬੜ ਹੁੰਦਾ ਅੱਗ ਤੇ ਅੱਗ ਦੇ ਵਿੱਚੋਂ ਭਾਂਬੜ ਬਲਦਾ ਹਨਾ।
ਉਹ ਸਾਨੂੰ ਆਂਹਦੇ ਆ, ਸਾਡਾ ਗੋਤ ਤਾਂ ਸਿੱਧੂ ਬਰਾੜ ਹੀ ਹੈ।
ਸਿੱਧੂ ਬਰਾੜੋਂ ਭਾਂਬੜ ਕਹਿੰਦੇ ਹਨਾ।
ਹਾਂ, ਉਹ ਕਹਿ ਦਿੰਦੇ ਆ ਭਾਂਬੜ ਸਾਡੇ ਪਿੰਡ 'ਚ ਸਾਨੂੰ।
ਅਜੇ ਕੋਈ ਪਤਾ ਹੀ ਨਹੀਂ ਹੈ।
ਹਾਂ, ਅਜੇ ਕੋਈ ਪਤਾ।
ਚਲੋ ਉਹ ਤਾਂ ਉਹ ਤਾਂ ਮੰਨ ਗਿਆ, ਤੁਸੀਂ ਮੰਨ ਜਾਓ ਯਾਰ।
ਮੰਨ ਗਿਆ ਪਤਾ ਮੇਰਾ ਤਾਂ ਇਹਨੇ ਧਰਤਾ ਤੇ ਹੁਣ ਇਹ ਨਵਾਂ ਹੀ ਧਰਿਆ।
ਇਹਨੂੰ ਤਾਂ ਇਹ ਵੀ ਨਹੀਂ, ਇਹ ਗਰੀਬ ਨੂੰ ਤਾਂ ਇਹ ਵੀ ਨਹੀਂ ਪਤਾ ਧਰਿਆ ਕਿੰਨੇ ਆ। ਆਹ ਦੇਖੋ, ਇੱਕ ਗੱਲ ਹੈ, ਭਾਵੇਂ ਕਿਸੇ ਦਾ ਨਾਂ ਪਿੰਡਾਂ 'ਚ ਅੱਗ ਹੈ, ਕਿਸੇ ਦਾ ਭਾਂਬੜ ਹੈ, ਪਰ ਦਿਲ ਜਿਹੜੇ ਹੁੰਦੇ ਨਾ ਉਹ ਬੜੇ ਨਰਮ ਹੁੰਦੇ ਨੇ, ਬੜੇ ਖੁਸ਼ ਦਿਲ ਰਹਿੰਦੇ। ਦੇਖੋ ਕਿੰਨੇ ਲੋਕ ਖੁਸ਼ ਨੇ। ਮੈਂ ਵੀ ਅੱਗ ਲਾ ਕੇ ਅਗਲੇ ਘਰੇ ਚੱਲਦਾ। ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਬਿਲਕੁਲ ਠੀਕ ਠਾਕ।
ਹਟੋ। ਇਹ ਮੈਂ ਪਹਿਲਾਂ ਪਹਿਲਾਂ ਨਾ ਸ਼ਹਿਰਾਂ 'ਚ ਤਾਂ ਕਾਲੀਆਂ ਕਰਦੀਆਂ ਦਾੜੀਆਂ ਵੇਖੀਆਂ ਸੀ, ਆ ਪਿੰਡਾਂ 'ਚ ਕੀ ਚੱਕਰ ਪੈ ਗਿਆ, ਦਾੜੀਆਂ ਤੁਸੀਂ ਵੀ ਕਾਲੀਆਂ ਬੜੀਆਂ ਕਰਨ ਲੱਗੇ?
ਜਵਾਨੀ ਹੋਣਾ ਹੀ ਅਸਲ ਤਾਂ।
ਅੱਛਾ, ਜਵਾਨੀ ਹੋਣ ਆਈ ਆ।
ਜਵਾਨੀ ਹੋਣਾ ਹੀ ਕਿ ਮਹਿੰਦੀ ਹੋਣਾ ਹੀ ਹੈ? ਇਹ ਨਾ ਪਿੰਡ ਸ਼ਹਿਰਾਂ 'ਚ ਲੇਟ ਪਹੁੰਚੀ ਹੈ। ਹਾਂਜੀ, ਲੈ ਤੁਸੀਂ ਨਾਲ ਚੰਗੇ ਭਲੇ ਬੈਠੇ, ਤੁਹਾਨੂੰ ਕੀ ਹੋ ਗਿਆ ਜੇ ਕਾਲੀ ਨਹੀਂ ਕੀਤੀ ਤਾਂ?
ਉਹ ਹੋਣਾ ਮਨ
ਤੁਹਾਡੀ ਵੀ ਤਾਂ ਮੁੱਛ ਖੜੀ ਹੈ। ਇਹ ਤਾਂ ਨਹੀਂ ਵੀ ਮਹਿੰਦੀ 'ਚ ਕੋਈ ਕੋਈ ਚੁੰਡੀ ਹੁੰਦੀ ਵੀ ਐ ਖੜੀ ਕਰ ਦਿੰਦੇ।
ਕੋਈ ਨਹੀਂ ਹੁੰਦਾ ਤਾਂ ਮੰਨਦੀ ਆਪਦੀ।
ਸਮਝਾਓ ਫਿਰ ਇਹਨਾਂ ਨੂੰ ਬਾਈ ਹੋਰਾਂ ਨੂੰ,
ਇਹਨਾਂ ਨੂੰ ਸਮਝਾਈਦਾ, ਨਹੀਂ ਹਟਦੇ,
ਇਹਨਾਂ ਨੂੰ ਕਹੋ ਵੀ ਨਾ ਲਾਇਆ ਕਰੋ, ਨਾਲੇ ਪੈਸੇ ਵੇਸਟ ਕਰਦੇ ਹੋ।
ਪੈਸੇ ਬਰਬਾਦ ਕਰਦੇ ਆ।
ਹਾਂਜੀ, ਜਵਾਕ ਤੁਹਾਡੀਆਂ ਮੁੱਛਾਂ ਮੁੱਛਾਂ ਕੱਲੀਆਂ ਕਾਲੀਆਂ ਨੇ, ਕੱਲੀਆਂ ਮੁੱਛਾਂ ਮੁੱਛਾਂ ਕਾਲੀਆਂ ਕੀਤੀਆਂ, ਕਿਆ ਨਹੀਂ ਕੀਤੀ ਥੱਲੇ।
ਜਵਾਕ ਛੋਟਾ ਇਹਦਾ ਜੇ। ਹਾਂ, ਫਿਰ ਇੰਨੀ ਕੁ ਵਿਖਾਵਾ ਕਰ ਲੈ।
ਅੱਛਾ, ਇੱਕ ਥੱਲੇ ਰੱਖਿਆ ਸਿਆਣਾ, ਉੱਤੇ ਥੋੜਾ ਜਿਹਾ ਮੁੰਡਾ ਬਣ ਗਿਆ, ਉੱਤੇ ਮੁੰਡਾ ਆਹ।
ਮੁੰਡਾ ਖੁੰਡਾ
ਤੇ ਤੁਸੀਂ ਤੁਸੀਂ ਤਾਂ ਦੋ ਪਾਸੇ ਹੀ।
ਆਪਾਂ ਦੋਵੇਂ ਪਾਸੇ।
ਹਾਂਜੀ,
ਇਹ ਤਾਂ ਉੱਤੋਂ ਹੀ ਗਏ।
ਇਹ ਤੋਂ ਗਏ। ਬਾਈ ਕਿਵੇਂ ਹੋ, ਕੀ ਕੰਮ ਕਰਦੇ ਹੋ?
ਖੇਤੀਬਾੜੀ ਕਰਦੇ।
ਮੈਨੂੰ ਤੁਹਾਡੀ ਮੁੱਛ ਤੋਂ ਲੱਗਦਾ ਵੀ ਡਰਾਈਵਰ ਹੋਣੇ ਟਰੱਕ ਦੇ ਨਾ।
ਨਹੀਂ,
ਹੈਗਾ ਨਾ ਆ ਲੈ ਵੇਲੋ, ਮੈਨੂੰ ਪਤਾ ਸੀ ਸਹੀ ਫੜਿਆ ਗਿਆ ਨਾ।
ਵੈਨ ਦਾ
ਇਹ ਬੰਦਾ ਨਾ ਕੰਮਾਂ ਤੋਂ ਫੜਿਆ ਜਾਂਦਾ ਨਾ। ਆਹ ਮੁੱਛ ਜੀ ਐ ਰੱਖੀ ਨਾ, ਮੈਂ ਡਰਾਈਵਰ ਲੱਗਦਾ।
ਆਪਾਂ ਆਲ ਰਾਊਂਡਰ ਸਾਰੇ ਕੰਮ।
ਅੱਛਾ, ਕਿੱਥੇ ਕਿੱਥੇ ਗੱਡੀ ਲੈ ਕੇ ਗਏ ਹੋ ਤੁਸੀਂ?
ਮੈਂ ਤਾਂ ਨੇੜੇ ਨੇੜੇ ਦੇ ਪਿੰਡਾਂ 'ਚ ਹੀ ਲੈ ਕੇ ਆਈਦੇ ਜੀ ਬੱਚੇ।
ਅੱਛਾ, ਬੱਚਿਆਂ ਲਈ ਉਹ ਬੱਚਿਆਂ ਲਈ ਉਹ ਵੈਨ ਬਾਈ ਆ।
ਸਕੂਲ ਵਾਲੀ ਵੈਨ ਆਈ।
ਬਾ ਹੌਲੀ ਚਲਾਇਆ ਕਰੋ, ਹਾਦਸਿਆਂ ਤੋਂ ਉਹਨੂੰ ਥੋੜਾ ਬਚਾ ਰੱਖਿਆ ਕਰੋ, ਬੱਚੇ ਹੁੰਦੇ ਆ। ਤੇ ਮੁੱਛ ਤਾਂ ਕਿੰਨਾ ਚਿਰ ਲਾਉਣੇ ਆ ਪਹਿਲਾਂ ਮੈਨੂੰ ਦੱਸ। ਸਵੇਰੇ ਉੱਠ ਐ ਥੋੜੀ ਐ ਕਿਤੇ ਕੁੰਡੀ ਐ।
ਅਸੀਂ ਤਾਂ ਨਹੀਂ, ਆਪਦੀ ਆਪ ਹੀ ਚੱਲ ਪੈਂਦੀ।
ਮੈਨੂੰ ਦੱਸੋ ਬਾਈ ਜੀ, ਐ ਮੁੱਛ ਖੜੀ ਹੋ ਜਾਂਦੀ ਭਲਾ ਆਪਣੇ ਆਪ?
ਨਹੀਂ, ਆਪਣੇ ਆਪ ਨਹੀਂ ਕਰਨੀ ਪੈਂਦੀ ਹੈ ਜੀ, ਐਂ ਤਾਂ ਕਰਨੀ ਪੈਂਦੀ ਹੈ।
ਐ ਕਰਨੀ ਪੈਂਦੀ ਨਾ। ਆ ਬਾਪੂ ਜੀ ਕਹਿੰਦੇ ਵੇਲੋ, ਤੁਹਾਡਾ ਨਾਂ ਕੀ ਹੈ?
ਲక్ష్ਮਣ ਸਿੰਘ ਹੈ ਜੀ।
ਲక్ష్ਮਣ ਸਿੰਘ। ਤੇ ਆ ਹੁਣ ਮੁੱਛ ਤੇ ਫੇਰ ਆਉਣੇ ਆ। ਇਹ ਬਾਪੂ ਜੀ ਦੱਸਿਓ। ਅੱਛਾ ਇੱਧਰ ਹੋ ਜਾਈਏ, ਤੁਹਾਡੇ ਲਈ ਨਹੀਂ ਆਉਣਾ। ਇਹ ਤਾਂ ਆਪ ਕਾਲੀ ਕੀਤੀ ਫਿਰਦਾ ਬਾਈ ਜੀ। ਆ ਕੀ ਆ ਇਹ? ਤਾਂ ਆਪ ਕਹਿੰਦੇ ਅੱਗ ਲੱਗਣਾ। ਐਂ ਕਿਉਂ ਕਹਿੰਦੇ ਹੋ?
ਇਹ ਜੀਤਾ ਕਹਿੰਦਾ।
ਕੀ ਕਹਿੰਦੇ ਆ ਦੱਸਿਓ ਬਾਈ ਜੀ ਮਾੜਾ ਜਿਹਾ।
ਉਹ ਹੀ ਅੱਗ ਲੱਗਣਾ ਸੀ ਤਾਂ ਇਹਦੇ ਮੁੱਛਾਂ ਕਾਲੀਆਂ ਕਰੀ।
ਨਹੀਂ ਕਾਹ ਤੋਂ ਅੱਗ ਲੱਗਣਾ, ਕਾਹ ਤੋਂ ਕਹਿੰਦੇ?
ਇਹਨੇ ਕਰਤੀਆਂ ਕੱਲ ਜੀ, ਇਹਨੇ ਕਰਤੀਆਂ ਨਹੀਂ।
ਹਾਂਜੀ, ਇਹਦੀਆਂ ਕਾਲੀਆਂ।
ਹਾਂ, ਇਹਦਾ ਸਵੇਰੇ ਆਪਾਂ ਟੀਵੀ ਤੇ ਆਵਾਂਗੇ। ਇਹਨੇ ਕੀਤੀ ਹੈ ਕਿ ਇਹ ਸਾਰਿਆਂ ਦੀ ਇਹੀ ਕਰਦਾ, ਕਾਲੀ ਚਿੱਟੀ ਕਰਦੀ ਇਹ।
ਅੱਛਾ ਬਾਈ ਦੱਸੋ ਹੁਣ, ਤੂੰ ਗੁੱਸਾ ਤਾਂ ਨਹੀਂ ਕਰਦੇ?
ਹਾਂ।
ਪਹਿਲਾਂ ਮੈਨੂੰ ਦੱਸ, ਮੈਂ ਦੂਰ ਰਵਾਂ ਐਵੇਂ ਨਾ ਕਿਤੇ ਮਾਰੋ ਘਸੁੰਨ ਜਾ।
ਗੁੱਸਾ ਨਹੀਂ ਕਰਦੇ।
ਅੱਗ ਲੱਗਣਾ ਕਿਉਂ ਕਹਿੰਦੇ ਤੈਨੂੰ?
ਆ ਇਹਨੇ ਧਰਿਆ ਨਾ।
ਇਹਨੇ ਤੁਸੀਂ ਵੀ ਇਹਦਾ ਧਰਿਆ ਕੋਈ?
ਹੈਂ?
ਇਹਦਾ ਧਰਿਆ ਕੋਈ?
ਨਹੀਂ, ਇਹ ਤਾਂ ਨਹੀਂ ਧਰਿਆ ਗਾ, ਤਾਂ ਇਹਦਾ ਧਰਨਾ ਹੈ।
ਹੂੰ ਧਰਨਾ ਕੀ ਰੱਖਣ ਰੱਖੀ ਅੱਜ ਫਿਰ ਸਰਬ ਸਾਂਝੇ ਲੋਕ ਬੈਠੇ ਆ ਸਾਰੇ ਹਨ, ਪੰਚਾਇਤ ਦੇ ਵਿੱਚ ਧਰੋਗੇ ਪੱਕ ਜਾਵੇ, ਇਹਨਾਂ ਦੇ ਪੋਤਰਿਆਂ ਦਾ ਕਿਹੜਾ ਨਾਂ ਲਵੇ। ਬੋਲੋ ਅੱਜ।
ਨਹੀਂ ਨਹੀਂ, ਹਜੇ ਨਾ ਸੋਚਿਆ ਨਹੀਂ ਗਾ।
ਨਹੀਂ ਨਹੀਂ, ਅੱਜ ਟੀਵੀ ਤੇ ਸਾਰੇ ਵਿੱਚ ਜਾਣਗੇ ਤੇ ਪੱਕਾ ਨਾ ਹੋ ਜੂ। ਤੁਹਾਡਾ ਹੁਣ ਅੱਗ ਪ੍ਰਸਿੱਧ ਹੋ ਗਿਆ ਜੇ, ਇਹ ਤਾਂ ਪੱਕੀ ਹੋ ਗਿਆ।
ਹਾਂ, ਇਹਦਾ ਪੱਕਾ ਹੋ ਗਿਆ।
ਪਤਾ ਨਹੀਂ ਅੱਗ ਲਾਉਣੇ ਜੇ ਕਿ ਵੈਸੇ ਅੱਗ ਜੇ। ਇੱਕ ਹੁੰਦਾ ਫੁਰਤੀਲਾ ਬੰਦਾ, ਉਹਨੂੰ ਅੱਗ ਕਹਿੰਦੇ ਹਨਾ। ਹਾਂਜੀ ਭਾਂਬੜ ਸਾਹਿਬ ਆਇਓ ਮੜੇ ਆ।
ਸਾਡਾ ਭਾਂਬੜ।
ਆ ਜਾਓ ਬਾਈ ਜੀ, ਆ ਜਾਓ। ਕੈਸੇ ਕੈਸੇ ਖਤਰਨਾਕ ਨਾਂ ਯਾਰ, ਅੱਗ ਭਾਂਬੜ। ਬਾਈ ਜੀ ਦੱਸਿਓ ਭਾਂਬੜ ਕਾ
ਆਹ ਦਾ ਭਾਂਬੜੇ ਹੀ ਆਇਆ, ਸਾਨੂੰ ਵੀ ਨਹੀਂ ਪਤਾ ਹੈਗਾ, ਪੁਰਾਣਾ ਹੀ ਆਖੀ ਕੀ ਜਾਂਦੇ।
ਪੁਰਾਣਾ ਕਹਿੰਦੇ ਐਂ ਕੋਈ
ਹਾਂ, ਜਾਂ ਸਾਡਾ ਬੁੜਾ ਖੜਾ, ਉਹਨੂੰ ਪੁੱਛ ਲਓ ਭਾਂਬੜ ਬਾਰੇ, ਸਾਨੂੰ ਤਾਂ ਨਹੀਂ ਪਤਾ ਕੋਈ।
ਤੁਹਾਨੂੰ ਪਤਾ ਨਹੀਂ ਭਾਂਬੜ ਕਾ ਤੋਂ ਨਹੀਂ, ਕੁਛ ਤਾਂ ਹੋਣਾ ਨਾ ਭਾਂਬੜ।
ਪਤਾ ਨਹੀਂ
ਭਾਂਬੜ ਹੁੰਦਾ ਅੱਗ ਤੇ ਅੱਗ ਦੇ ਵਿੱਚੋਂ ਭਾਂਬੜ ਬਲਦਾ ਹਨਾ।
ਉਹ ਸਾਨੂੰ ਆਂਹਦੇ ਆ, ਸਾਡਾ ਗੋਤ ਤਾਂ ਸਿੱਧੂ ਬਰਾੜ ਹੀ ਹੈ।
ਸਿੱਧੂ ਬਰਾੜੋਂ ਭਾਂਬੜ ਕਹਿੰਦੇ ਹਨਾ।
ਹਾਂ, ਉਹ ਕਹਿ ਦਿੰਦੇ ਆ ਭਾਂਬੜ ਸਾਰੇ ਪਿੰਡ 'ਚ ਸਾਨੂੰ।
ਅਜੇ ਕੋਈ ਪਤਾ ਹੀ ਨਹੀਂ ਹੈ।
ਹਾਂ, ਅਜੇ ਕੋਈ ਪਤਾ।
ਚਲੋ ਉਹ ਤਾਂ ਉਹ ਤਾਂ ਮੰਨ ਗਿਆ, ਤੁਸੀਂ ਮੰਨ ਜਾਓ ਯਾਰ।
ਮੰਨ ਗਿਆ ਪਤਾ ਮੇਰਾ ਤਾਂ ਇਹਨੇ ਧਰਤਾ, ਹੁਣੇ ਨਵਾਂ ਹੀ ਧਰਿਆ।
ਇਹਨੂੰ ਤਾਂ ਇਹ ਵੀ ਨਹੀਂ, ਇਹ ਗਰੀਬ ਨੂੰ ਤਾਂ ਇਹ ਵੀ ਨਹੀਂ ਪਤਾ ਧਰਿਆ ਕਿੰਨੇ ਆ। ਆਹ ਦੇਖੋ ਇੱਕ ਗੱਲ ਹੈ, ਭਾਵੇਂ ਕਿਸੇ ਦਾ ਨਾਂ ਪਿੰਡਾਂ 'ਚ ਅੱਗ ਹੈ, ਕਿਸੇ ਦਾ ਭਾਂਬੜ ਹੈ, ਪਰ ਦਿਲ ਜਿਹੜੇ ਹੁੰਦੇ ਨੇ ਉਹ ਬੜੇ ਨਰਮ ਹੁੰਦੇ ਨੇ, ਬੜੇ ਖੁਸ਼ ਦਿਲ ਰਹਿੰਦੇ। ਦੇਖੋ ਕਿੰਨੇ ਲੋਕ ਖੁਸ਼ ਨੇ। ਮੈਂ ਵੀ ਅੱਗ ਲਾ ਕੇ ਅਗਲੇ ਘਰੇ ਚੱਲਦਾ।